ਉਧਰ ਸਨਸੈਟ ਹੋ ਰਿਹਾ। ਇੱਥੇ ਆ ਕੇ ਦੋ ਰਸਤੇ ਵੜਦੇ, ਇੱਕ ਸਿੱਧਾ ਜਾਂਦਾ ਕਿ ਇੱਧਰ ਨੂੰ ਜਾਂਦਾ। ਹੁਣ ਆਹ ਦੇਖੋ, ਰਾਤ ਨੂੰ ਸਿੰਗਲ ਰੋਡ ਤੇ ਗੱਡੀ ਚਲਾਉਣੀ ਐ ਔਖੀ ਆ। ਹਾਂਜੀ ਦੋਸਤੋ ਤੇ ਮਿੱਤਰੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome back to my channel Lucky rides and vlog. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਆਪਾਂ ਬਹੁਤ ਹੀ ਵਧੀਆ। ਤੇ ਅੱਜ ਆਪਾਂ ਚੱਲੇ ਹੈਗੇ Gharshankar ਵਾਲੀ ਸਾਈਡ, ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾਉਨੇ ਆ ਟੋਲ ਕਿੱਦਾਂ ਬਚਾਉਣਾ। ਜਿਹੜਾ ਲਾਡੋਂ ਵਾਲਾ ਟੋਲ ਸਭ ਤੋਂ ਵੱਧ ਮਹਿੰਗਾ ਨਾ, I think ਸਾਢੇ ਕੁ ਤਿੰਨ ਸੌ ਰੁਪਏ ਲੱਗਦਾ ਆਉਣ ਜਾਣ ਦਾ ਨਾ, ਜਿਵੇਂ ਫਾਸਟੈਗ ਲੱਗਿਆ ਹੁੰਦਾ ਜਿਹਦੇ ਤੇ ਉਹਦਾ। ਜੇ ਕੈਸ਼ ਵਾਲਾ ਤਾਂ ਡਬਲ ਹੀ ਲੱਗਦਾ ਇੱਕ ਤਰ੍ਹਾਂ ਨਾਲ ਕਹਿ ਲਈਏ ਆਪਾਂ, ਢਾਈ ਸੌ ਢਾਈ ਸੌ ਪੰਜ ਕੁ ਸੌ ਰੁਪਏ ਲੱਗ ਜਾਂਦਾ ਟੋਟਲ। ਤੇ ਲਾਡੋਵਾਲ ਟੋਲ ਬਚਾਉਣ ਦਾ ਇੱਕ ਦੂਸਰਾ ਰਸਤਾ ਵੀ ਹੈਗਾ ਆ, ਤੇ ਉਹ ਉੱਧਰ ਆਪਾਂ ਅੱਜ ਚੱਲੇ ਆ ਦੂਸਰੇ ਰਸਤੇ ਤੋਂ। ਉਹ ਰਸਤਾ ਕਿੱਧਰ ਦੀ ਜਾਂਦਾ, ਚਲੋ ਤੁਹਾਨੂੰ ਦਿਖਾਉਂਦੇ ਆ ਰਸਤੇ 'ਚ ਕਿੱਧਰ ਦੀ ਜਾਂਦਾ ਉਹ ਰਸਤਾ। ਤੇ ਉੱਧਰ ਦੀ ਹਾਰਡਲੀ ਮੇਰੇ ਖਿਆਲ ਨਾਲ ਪੰਜ ਸੱਤ ਕਿਲੋਮੀਟਰ ਦਾ ਫਰਕ ਪੈਂਦਾ, ਜ਼ਿਆਦਾ ਨਹੀਂ, ਜਾਂ ਦਸ ਦਾ ਪੈਂਦਾ, ਉਹ ਤੋਂ ਵੱਧ ਨਹੀਂ ਪੈਂਦਾ ਹੈਗਾ। ਤੇ ਬਾਕੀ ਚਲੋ ਚੱਲਦੇ ਹਾਂ ਤੇ ਦਿਖਾਉਂਦੇ ਤੁਹਾਨੂੰ ਨਵਾਂ ਰਸਤਾ। ਜੇ ਦਸ ਕਿਲੋਮੀਟਰ ਦਾ ਫਰਕ ਮੇਰੇ ਹਿਸਾਬ ਨਾਲ ਪੈਂਦਾ ਤਾਂ ਵੱਧ ਤੋਂ ਵੱਧ ਆਪਣਾ ਸੌ ਸੌ ਸਵਾ ਸੌ ਰੁਪਏ ਦਾ ਤੇਲ ਵੱਧ ਲੱਗੂਗਾ, ਕਿ ਸਾਢੇ ਤਿੰਨ ਸੌ ਨਾਲੋਂ ਸਵਾ ਸੌ ਬੈਟਰ ਨਾ, ਤਾਂ ਵੀ ਦੋ ਢਾਈ ਸੌ ਰੁਪਏ ਬਚਦਾ ਆ। ਤੇ ਚਲੋ ਚੱਲਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਆ ਫਿਰ। ਤੇ ਲਓ ਜੀ, ਫਾਈਨਲੀ ਆਪਾਂ ਨਿਕਲ ਗਏ ਹਾਂ ਘਰੋਂ। ਅੱਗੇ ਆਪਾਂ ਜਾਈਦਾ ਜੇ ਦੁਆਬੇ ਵਾਲੀ ਸਾਈਡ ਜਾਣਾ ਹੁੰਦਾ ਤਾਂ ਉੱਧਰੋਂ ਜਲੰਧਰ ਬਾਈਪਾਸ ਵਾਲੀ ਸਾਈਡ ਤੋਂ। ਅੱਜ ਆਪਾਂ ਆਏ ਹਾਂ ਇੱਧਰੋਂ, ਆ ਦੇਖੋ ਚੰਡੀਗੜ੍ਹ ਰੋਡ ਆ ਇਹ। ਇੱਥੋਂ ਪਹਿਲਾਂ ਜਾਵਾਂਗੇ ਆਪਾਂ ਕੋਹਾੜਾ, ਕੋਹਾੜੇ ਤੋਂ ਜਾਵਾਂਗੇ ਫਿਰ ਮਾਛੀਵਾੜਾ ਸਾਹਿਬ, ਮਾਛੀਵਾੜਾ ਤੋਂ ਹੋ ਕੇ ਫਿਰ ਅੱਗੇ ਸਿੱਧਾ ਨਿਕਲਾਂਗੇ, ਉੱਥੇ ਜਾ ਕੇ ਦੱਸਾਂਗੇ। ਅੱਜ ਹੈਗਾ ਸੰਡੇ ਤੇ ਆਪਾਂ ਅੱਜ ਕਾਫੀ ਜਗ੍ਹਾ ਜਾਣਾ। ਤੇ ਪਹਿਲਾਂ ਆਪਾਂ ਜਾਣਾ ਵਿਆਹ, ਪਹਿਲਾਂ ਤੁਹਾਨੂੰ ਵਿਆਹ ਦੀਆਂ ਰੌਣਕਾਂ ਦਿਖਾਵਾਂਗੇ, ਉਹ ਤੋਂ ਬਾਅਦ ਫਿਰ ਤੁਹਾਨੂੰ ਅੱਗੇ ਪਿੰਡ ਘੁਮਾਵਾਂਗੇ ਜਿੱਥੇ ਜਿੱਥੇ ਜਾਵਾਂਗੇ। ਉਹ ਦੇਖ ਲਓ ਬੰਦਾ ਸਕੂਟਰੀ ਤੇ ਕੱਡਾ ਬੋਰਾ ਚੱਕੀ ਜਾਂਦਾ, ਗੱਡੀਆਂ ਦਾ ਸਮਾਨ ਸਕੂਟਰਾਂ ਤੇ ਲਈ ਫਿਰਦੇ ਆ। ਲਓ ਹੋ ਲੋ ਜੀ, ਨਿਕਲਦੇ ਸਾਰ ਹੀ ਪਹਿਲਾਂ ਤਾਂ ਜਾਮ ਮਿਲ ਗਿਆ। ਲੁਧਿਆਣੇ ਜਾਮ ਨਾ ਮਿਲੇ ਹੋ ਸਕਦਾ? ਉਹ ਲੋ ਕਿੱਡਾ ਲੰਬਾ ਜਾਮ ਲੱਗਿਆ। ਲੁਧਿਆਣੇ ਦੇ ਜਾਮ ਪੱਕੇ ਹੀ ਹੋ ਗਏ।
ਉਹ ਮਾਰੇ ਫੁੱਟ ਕੀ ਕਰਨੇ ਤੁਸੀਂ?
ਆਹ ਚੌਂਕ ਤੋਂ ਮੈਂ ਕਿਹਾ ਖੱਬੇ ਮੁੜਦਾ, ਸੱਜੇ ਤਾਂ ਸਾਹਨੇ ਵਾਲ ਜਾ ਵੜਦਾ ਨਾ ਫਿਰ ਉਧਰ ਮੇਨ ਰੋਡ ਤੇ। ਇਹ ਆਪਾਂ ਪਹੁੰਚ ਗਏ ਆ ਜੀ ਕੋਹਾੜੇ। ਹੁਣ ਇੱਥੋਂ ਆਪਾਂ ਮੁੜ ਜਾਣਾ ਮਾਛੀਵਾੜਾ ਸਾਹਿਬ ਵਾਲੀ ਸਾਈਡ ਨੂੰ। ਚੰਡੀਗੜ੍ਹ ਰੋਡ ਤੇ ਵਾਹਵਾ ਪ੍ਰੋਜੈਕਟ ਬਣੀ ਜਾਂਦੇ ਆ, ਦੋ ਤਾਂ ਨਵੇਂ ਨਵੇਂ ਮਾਲ ਹੀ ਬਣਦੇ ਪਏ ਆ, ਤੇ ਇੱਕ ਬਿਲਡਿੰਗ ਆ ਜਿਹੜੇ ਫਲੈਟ ਬਣਦੇ ਪਏ ਆ ਨਵੇਂ, ਇੱਕ ਬਣੇ ਹੋਏ ਆ। ਕਿੰਨਾ ਕੁਝ ਖੁੱਲ ਗਿਆ ਨਵਾਂ ਇੱਧਰ ਆਹ ਰੋਡ ਤੇ। ਵਾਹਵਾ ਦੇਰ ਬਾਅਦ ਆਏ ਆਪਾਂ ਚੰਡੀਗੜ੍ਹ ਰੋਡ ਤੇ। ਉਹ ਦੇਖੋ ਮਾਛੀਵਾੜਾ ਸਾਹਿਬ ਇੱਥੋਂ ਚੌਂਕ ਤੋਂ ਲੈਫਟ, ਤੇ ਹੁਣ ਆਪਾਂ ਇੱਥੋਂ ਮੁੜ ਜਾਣਾ ਮਾਛੀਵਾੜਾ ਵਾਲਾ ਸਾਹਿਬ ਵਾਲੀ ਸਾਈਡ। ਉਹਦੇ ਕੋਲ ਲਿਖਿਆ ਮਾਛੀਵਾੜਾ ਸਾਹਿਬ ਲੈਫਟ, ਮੋਹਾਲੀ ਚੰਡੀਗੜ੍ਹ ਸਿੱਧਾ। ਲੋ ਦੇਖ ਲਓ ਕੁਹਾੜਾ। ਮੈਂ ਚਲੋ ਲੰਘਦੇ ਲੰਘਦੇ ਤੁਹਾਨੂੰ ਕੁਹਾੜੇ ਦੀ ਮਾਰਕੀਟ ਵੀ ਦਿਖਾ ਦੀ ਛੋਟੀ ਜਿਹੀ।
ਇੱਥੇ ਆ ਕੇ ਦੋ ਰਸਤੇ ਪੜਦੇ, ਇੱਕ ਸਿੱਧਾ ਜਾਂਦਾ ਕਿ ਇੱਧਰ ਨੂੰ ਜਾਂਦਾ। ਹੁਣ ਆਪਾਂ ਇੱਥੇ ਲਾਉਣ ਲੱਗਿਆ ਲੋਕੇਸ਼ਨ ਰਾਹੋਂ ਦੀ, ਇੱਥੋਂ ਆਪਾਂ ਜਾਣਾ ਰਾਹੋਂ ਨੂੰ ਹਨਾ। ਚਲੋ ਮੈਂ ਕਿਹਾ ਲੋਕੇਸ਼ਨ ਲਾ ਲਈਏ ਇੱਥੋਂ। ਆ ਕੀ ਲਿਖਤਾ ਮੈਂ, ਕੁਛ ਹੋਰ ਹੀ ਲਿਖਤਾ ਜੀ। ਰਾਹੋਂ ਆਹੀ ਹੈ ਨਾ,
ਹਾਂਜੀ।
ਰਾਹੋਂ ਪੰਜਾਬ। ਲੁਧਿਆਣੇ ਤੋਂ ਕੁਹਾੜਾ ਸੀਗਾ ਅੱਠ ਕਿਲੋਮੀਟਰ, ਇੱਥੋਂ ਰਾਹੋਂ ਹੈਗਾ ਛੱਤੀ ਕਿਲੋਮੀਟਰ। ਅੱਛਾ ਜੀ, ਆਪਾਂ ਜਾਣਾ ਇੱਧਰ ਨੂੰ ਜਿੱਧਰੋਂ ਟਰੱਕ ਆਇਆ। ਆਹ ਪੁਲਿਸ ਵਾਲੀ ਗੱਡੀ ਜਾ ਰਹੀ ਇੱਧਰ ਨੂੰ।
I was right. ਲਓ ਜੀ।
ਆਹ ਦੇਖ ਲਓ ਗੰਨੇ ਦੀ ਟਰਾਲੀ। ਕਦੇ ਖਿੱਚਿਆ ਗੰਨੇ ਚੋਂ ਟਰਾਲੀ ਚੋਂ ਇੱਦਾਂ? ਅਸੀਂ ਖਿੱਚਿਆ ਇੱਕ ਵਾਰੀ। ਡੈਡੀ ਦੱਸਦੇ ਉਹਨਾਂ ਦਾ ਦੋਸਤ ਗੰਨਾ ਖਿੱਚਣ ਲੱਗਿਆ ਇੱਕ ਵਾਰੀ, ਪ੍ਰਤਾਪ ਚੌਂਕ ਅੱਗੇ ਨਾ ਗੋਲ ਚੌਂਕ ਹੁੰਦਾ ਸੀਗਾ, ਉੱਥੇ ਗੰਨਾ ਖਿੱਚਣ ਲੱਗਿਆ, ਉਹ ਗੰਨਾ ਨਿਕਲਿਆ ਨਹੀਂ, ਗੰਨੇ ਨਾਲ ਹੀ ਲਮਕ ਗਿਆ, ਆਲੂ ਮੂੰਹ ਚੱਲਿਆ ਗਿਆ। ਇਹ ਵੀ ਤਰੀਕਾ ਜਿਹਾ ਹੁੰਦਾ ਖਿੱਚਣ ਦਾ, ਖਿੱਚ ਕੇ ਦੇਖ ਲਓ, ਜਿਹੜਾ ਖਿੱਚਿਆ ਜਾਂਦਾ ਖਿੱਚ ਲਓ, ਨਹੀਂ ਖਿੱਚਿਆ ਜਾਂਦਾ ਛੱਡ ਦਿਓ।
ਕੋਈ ਕੋਈ ਢਿੱਲਾ ਹੁੰਦਾ।
ਡੈਡੀ ਕਹਿੰਦੇ ਉਹਨੇ ਉਹਨੇ ਛੱਡਿਆ ਨਹੀਂ, ਉਹ ਨਿਕਲਿਆ ਨਹੀਂ, ਉਹਨੇ ਛੱਡਿਆ ਨਹੀਂ, ਨਾਲ ਹੀ ਘੜੀਸੀ ਗਿਆ। ਆਹ ਰੂਟ ਜੀ ਆਪਣੇ ਲਈ ਵੀ ਨਵਾਂ ਆ, ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਿੰਦੇ ਆ ਥੋੜ੍ਹਾ ਥੋੜ੍ਹਾ। ਸਾਰੀਆਂ ਸੜਕਾਂ ਨਹੀਂ ਦਿਖਾਉਣੀਆਂ ਆਪਾਂ, ਬੋਰ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਵਿੱਚ ਵਿੱਚ ਤੁਹਾਨੂੰ ਰੂਟ ਦਿਖਾਈ ਜਾਵਾਂਗੇ। ਆਹ ਦੇਖੋ ਆਪਾਂ ਪਹੁੰਚੇ ਹਾਂ, ਇੱਕ ਪਿੰਡ ਆਇਆ ਰਸਤੇ 'ਚ, ਇਹਦਾ ਨਾਂ ਹੈਗਾ ਇਰਾਕ। ਬਾਹਰਲੇ ਮੁਲਕ 'ਚ ਆ ਗਏ ਆਪਾਂ।
ਹੁਣ ਚੱਲਾਂਗੇ ਈਰਾਨ ਤੇ ਕੁਵੈਤ।
ਇੱਦਾਂ ਕਰਦੇ ਕਰਦੇ ਹੀ ਸਾਊਦੀ ਅਰਬ ਜਾ ਵੜਨਾ, ਫਿਰ ਫਿਰ ਦੁਬਈ ਦੁਬਈ ਹੁੰਦੇ ਕੈਨੇਡਾ ਨਿਕਲ ਜਾਣਾ ਗੱਡੀ ਲੈ ਕੇ। ਨੇਚਰ ਦੀ ਗੁਫਾ ਆ ਗਈ ਆ ਦੇਖੋ। ਇੱਕ ਟਨਲ ਅੱਜ ਕੱਲ੍ਹ ਸੀਮੈਂਟ ਦੇ ਬਣਾਉਂਦੇ ਆ, ਦੇਖ ਲਓ ਨੇਚਰ ਨੇ ਬਣਾਈ ਹੋਈ ਆ ਟਨਲ। ਇੱਦਾਂ ਦੇ ਰਸਤੇ ਕਿੰਨੇ ਸੋਹਣੇ ਲੱਗਦੇ ਆ ਨਾ। ਇੱਧਰ ਰੋਡ ਨਹੀਂ ਬਾਹਲਾ ਵਧੀਆ ਹੈਗਾ, ਪਰ
ਮੈਂ ਇਹੀ ਹਜੇ ਕਹਿਣ ਲੱਗੀ ਸੀਗੀ, ਪਰ ਜਿੰਨਾ ਇਹਨੂੰ ਮਾੜਾ ਕਿਹਾ ਜਾਂਦਾ, ਪਰ ਇੰਨਾ ਮਾੜਾ ਵੀ ਨਹੀਂ ਹੈਗਾ।
ਰੋਡ ਦੇ ਨਾ ਖੱਡੇ ਖੁੱਡੇ ਜਿਹੇ ਹੈਗੇ ਆ,
ਹੈਗੇ ਆ ਪਰ ਠੀਕ ਆ।
ਪਰ ਰੋਡ ਜ਼ਿਆਦਾ ਵਧੀਆ ਨਹੀਂ ਹੈਗਾ ਇਹ। ਆਹ ਪਹੁੰਚ ਗਏ ਆਪਾਂ ਮਾਛੀਵਾੜਾ ਸਾਹਿਬ। ਹੂੰ ਬੁਲਟਾਂ ਵਾਲਾ ਬਾਈ।
ਹੁਣ ਗਰਮੀਆਂ ਆਉਣੀਆਂ ਸ਼ੁਰੂ ਹੋ ਗਈਆਂ, ਦੇਖੋ ਗੰਨੇ ਹੀ ਟਰਾਲੀਆਂ ਹੀ ਭਰੀਆਂ ਹੁੰਦੀਆਂ ਪਈ
ਗਰਮੀਆਂ 'ਚ ਗੰਨਾ।
In three hundred meters, continue straight.
ਹੁਣ, ਪਰ ਦਿਲ ਵੀ ਕਰਦਾ।
Okay Google. ਲਓ ਜੀ ਮਾਛੀਵਾੜਾ ਸਾਹਿਬ ਦਾ ਤੁਸੀਂ ਦੇਖ ਲਓ ਬਾਜ਼ਾਰ। ਲੁਧਿਆਣਾ ਚੌਂਤੀ ਕਿਲੋਮੀਟਰ, ਰਾਹੋਂ ਇੱਕੀ ਕਿਲੋਮੀਟਰ, ਰੋਪੜ ਚੁਤਾਲੀ ਕਿਲੋਮੀਟਰ, ਚੁਤਾਲੀ ਫੋਰਟੀ ਫੋਰ। ਹੂੰ ਆਹ ਰੋਡ ਸਹੀ ਬਣੀ ਹੋਈ ਆ, ਪਿਛਲੀ ਰੋਡ ਥੋੜ੍ਹੀ ਜਿਹੀ ਖਰਾਬ ਸੀ, ਆਹ ਰੋਡ ਸਹੀ ਆ। ਅਤੇ ਇੱਥੋਂ ਰਾਹੋਂ ਹੈਗਾ ਸਤਾਰਾਂ ਕਿਲੋਮੀਟਰ, ਬਟ ਅਸੀਂ ਜਾਣਾ ਆ ਬੰਗਿਆ ਰੋਡ ਗੜ੍ਹਸ਼ੰਕਰ, ਜਿਹੜਾ ਪੈਲਸ ਹੈਗਾ ਉੱਥੇ ਆ। ਅਤੇ ਹੁਣ ਦੇਖਦੇ ਆ ਇੱਥੋਂ ਡਾਇਰੈਕਟ ਜਾਂਦਾ ਕਿ ਰਾਹੋਂ ਹੋ ਕੇ ਜਾਂਦਾ ਰਸਤਾ।
ਇੱਧਰ ਪਿੰਡਾਂ ਦੇ ਨਾਮ ਕਿੰਨੇ ਅਜੀਬ ਅਜੀਬ ਆ ਨਾ। ਘੁਮਾਣਾ ਕਾਕੀ ਨੂੰ ਘੁਮਾਣਾ, ਕਾ ਚੱਲ ਤੈਨੂੰ ਘੁਮਾ ਕੇ ਲਿਆਵਾਂ ਘੁਮਾਣਾ। ਅਸੀਂ ਲਾ ਲਈਏ ਲੋਕੇਸ਼ਨ ਹੁਣ ਸਿੱਧੀ ਆਪਣੇ ਜਿੱਥੇ ਜਾਣਾ ਪੈਲਸ ਦੀ। ਉਹ ਹੈਗਾ ਆ ਇੱਥੋਂ ਚਾਲੀ ਕਿਲੋ ਚਾਲੀ ਮਿੰਟ ਦਾ ਰਸਤਾ, ਉਨੱਤੀ ਕਿਲੋਮੀਟਰਸ। ਇੱਕ ਵੱਜ ਗਿਆ ਆ, ਪਹੁੰਚ ਹੀ ਜਾਵਾਂਗੇ ਡੇਢ ਕੁ ਵਜੇ ਤੱਕ ਨਾ। ਮੈਨੂੰ ਨਾ ਇਹ ਦੇਖੋ, ਸਾਰੇ ਲੇਟ ਸੀਗੇ। ਆਹ ਦੇਖੋ ਖੇਤ ਕਿੱਡੇ ਸੋਹਣੇ ਸੋਹਣੇ ਯਾਰ ਇੱਧਰ ਹਰੇ ਹਰੇ। ਓਏ ਓਏ, ਮੈਨੂੰ ਘੂਰ ਘੂਰ ਕੇ ਦੇਖਦੇ। ਦੇਖ ਲਾ ਦਰਖਤ, ਦੇਖ ਲਾ ਲਾਈਨ ਚ ਲਾਏ ਹੋ ਆ,
ਤੁਸੀਂ ਸੋਹਣੇ ਬਹੁਤ ਲੱਗ ਰਹੇ ਤਾਂ ਕਰਕੇ।
ਇੱਕ ਲਾਈਨ ਚ ਲਾਏ ਹੋ ਦਰਖਤ। ਉਹ ਤਾਂ ਮੈਂ ਹੈਗਾ ਹੀ ਆ,
ਆ ਕੀ ਹੈ?
ਸੋਹਣਾ ਤਾਂ ਮੈਂ ਪਹਿਲਾਂ ਹੀ ਬਹੁਤ ਆ।
ਮਾਂ ਨੇ ਜੰਮਿਆ ਹੀ ਸੋਹਣਾ ਸੀ।
ਆਹ
ਏਦਾਂ ਕਹੋ।
ਬਚਪਨ ਚ ਮੇਰੀ ਮੈਡਮ ਕਹਿੰਦੀ ਤੇ ਵੱਡਾ ਹੁੰਦਾ ਤੇਰੇ ਨਾਲ ਵਿਆਹ ਕਰਾ ਲੈਣਾ ਸੀ।
ਹਾਏ ਨੀ ਮੈਂ ਮਰ ਜਾ, ਮੈਨੂੰ ਕਾਹਨੂੰ ਲੱਭਿਆ, ਮੈਡਮ ਲੱਭਣੀ ਸੀ ਆਪਣੀ। ਖਰੇ ਉਹਦੀ ਕੋਈ ਕੁੜੀ ਕੜੀ ਹੁੰਦੀ। ਦੇਖ ਲਓ ਮੰਮੀ, ਦੇਖ ਲਿਆ,
ਦੇਖ ਲਓ, ਤੁਹਾਡਾ ਜਵਾਈ ਸ਼ੁਰੂ ਤੋਂ ਹੀ ਸੋਹਣਾ ਸੀ,
ਤੁਹਾਡਾ ਜਵਾਈ ਸ਼ੁਰੂ ਤੋਂ ਵਿਗੜਿਆ ਸੀ।
ਸੋਹਣਾ ਵਿਗੜਿਆ ਨਹੀਂ। ਸੜਕ ਦੀ ਨਾ ਤਾਰੀਫ ਕਰ ਲਈ ਸੀ, ਟੁੱਟੀ ਫੁੱਟੀ ਆ ਗਈ, ਟੋਟਾ ਜਿਹਾ ਸੀਗਾ ਖਰਾਬ, ਹੁਣ ਸਾਫ਼ ਹੋ ਗਿਆ। ਆਹ ਆ ਗਿਆ ਸਤਲੁਜ ਦਰਿਆ, ਇਹ ਦਿਲ ਸੁੱਕਾ ਹੀ ਪਿਆ ਇਹ ਵੀ। ਪਿਛਲੀ ਵਾਰ ਹੋਇਆ ਜੀ ਨਾ ਉਹ ਫਲੱਡ ਜਿਹਾ ਜਿਹੜਾ, ਕਿੰਨਾ ਪਾਣੀ ਪਾਣੀ ਹੋ ਗਿਆ ਜਦੋਂ, ਕਿੱਡਾ ਖੁੱਲਾ ਇਧਰੋਂ। ਪੁਲ ਖਰਾਬ ਆ ਇਹ, ਪੁਰਾਣਾ ਬਣਿਆ ਪੁਲ।
ਬਹੁਤ ਜ਼ਿਆਦਾ ਪੁਰਾਣਾ ਹੈ।
ਉਹ ਕਿੱਡਾ ਵੱਡਾ ਨਾ, ਖੁੱਲਾ ਖੁੱਲਾ ਕਿੱਡਾ, ਜੇ ਪੂਰਾ ਭਰ ਜਵੇ ਸਮੁੰਦਰ ਹੀ ਲੱਗੇ। ਇਹ ਪਹੁੰਚ ਗਏ ਆਪਾਂ ਰਾਹੋਂ।
ਬ੍ਰਾਂਚ ਆਹੋ।
Continue on Khanna, Samrala, Garhshankar Road for eight kilometers.
ਉਹ ਸੁਣ ਗਿਆ, ਬੱਸ ਕਰ ਹੁਣ, ਰੌਲਾ ਪਾਇਆ।
ਵੈਸੇ ਗੁਰਮਿੰਦਰ ਰੋਡ ਮਾੜਾ।
ਰਾਹੋਂ ਜੀ ਆਇਆਂ ਨੂੰ, Gabbar is back. Breakfast lunch ਕਰਾਉਣ ਲਈ ਆਇਆ ਗੱਬਰ।
ਬਿਨੋ ਬਿਨੋ ਹੋਈ ਪਈ ਹੈ।
ਉਹ ਜਾਂਦੀ ਬੀਨੋ। ਇੱਥੋਂ ਰਹਿ ਗਿਆ ਆਪਣਾ ਅਠਾਰਾਂ ਕਿਲੋਮੀਟਰ। ਆਹ ਦੇਖ ਲਓ, ਪਹੁੰਚ ਗਏ ਅਸੀਂ ਨਵੇਂ ਸ਼ਹਿਰ। ਉਹ ਦੇਖੋ ਬੰਗਾ ਸਿੱਧਾ, ਫਗਵਾੜਾ ਵੀ, ਹੁਸ਼ਿਆਰਪੁਰ, Garhshankar.
Continue straight past Vade Rahul Laria onto Banga Road, Phagwara, Mohali Expressway.
ਠੀਕ ਆ, ਓਕੇ।
ਬਾਲ ਵਿਦਿਆ ਮੰਦਰ
ਆ ਇਹਨੇ ਜਾਮ ਲਾਇਆ ਸਾਰਾ ਗੰਨੇ ਦੀ ਟਰਾਲੀ ਨੇ।
ਕਿੰਨਾ ਲਮਕਦਾ, ਖਿੱਚਿਓ ਖਿੱਚਿਓ ਤਾਕੀ ਖੋਲ ਕੇ।
ਆਹੋ, ਮੈਂ ਗੱਡੀ ਥੋੜੀ ਚਲਾਉਣੀ ਸਾਈਡ ਤੋਂ, ਗੰਨਾ ਖਿੱਚੋ ਲੈ ਦੱਸ। ਇੱਥੋਂ ਲੈ ਲਾ ਗੰਨਾ ਨਵਾਂ, ਪੈਸੇ ਦੇ ਕੇ ਲੈ ਲੈਂਦੇ ਆ।
ਨਵਾਂ ਸ਼ਹਿਰ, ਨਵਾਂ ਸ਼ਹਿਰ
ਨਵਾਂ ਸ਼ਹਿਰ, ਨਵਾਂ ਨਵਾਂ ਪੁਰਾਣਾ ਸ਼ਹਿਰ,
ਨਹੀਂ, ਨਵਾਂ ਸ਼ਹਿਰ, ਨਵਾਂ ਪੁਰਾਣਾ ਸ਼ਹਿਰ ਵੀ ਹੈਗਾ ਕੋਈ?
ਪੁਰਾਣਾ ਨਵਾਂ ਸ਼ਹਿਰ।
ਇਹ ਤੇਜ਼ ਰੋਡ ਆ, ਪਿੱਛੇ ਸਲੋ ਰੋਡ ਸੀਗੀ।
ਉਹ ਵੀ ਅਜੀ
ਇਹ ਆ ਗਈ ਸ਼ੂਗਰ ਮਿਲ ਨਵੇਂ ਸ਼ਹਿਰ ਦੀ। ਹੋ ਚਲੋ ਕੈਨੇਡਾ, ਹੁਣ ਨਾ ਜਾਓ, ਵਾਪਸ ਆਈ ਜਾਂਦੇ ਸਾਰੇ।
ਅਸੀਂ ਤਾਂ ਇਹ ਤਾਂ ਜਾਣਾ ਹੀ ਨਹੀਂਗਾ।
ਟਰੰਪ ਨੇ ਭੇਜਤੇ, ਹੁਣ ਟਰੂਡੋ ਨੇ ਭੇਜ ਦੇਣੇ ਆ।
Turn right onto Gujarpur Kalan Road.
ਲੋ ਹਲੇ ਤਾਂ ਉੱਥੋਂ ਆਏ ਆ ਹੁਣ ਇਹ।
ਅਸੀਂ ਲੁਧਿਆਣਿਓਂ ਆ ਗਏ।
ਅਸੀਂ ਟਾਈਮ ਨਾਲ ਹੀ ਆ ਗਏ ਸੀ, ਲੁਧਿਆਣਿਓਂ ਆ ਗਏ, ਹਲੇ ਗੁਰਦੁਆਰੇ ਤੋਂ ਆਏ ਆ।
ਹਾਂ,
ਇਹ ਹਲੇ ਲਾਵਾਂ ਲੈ ਕੇ ਆਏ। ਲਓ ਜੀ, ਪਹੁੰਚ ਗਏ ਆਪਾਂ ਰਾਣੀ ਮਹਿਲ। ਉਹ ਲੈ ਲੈਂਬੋਰਗਿਨੀ ਖੜੀ ਜੀ, ਇਸਮੇ ਆਏ ਹੈ। ਪਾਰਕਿੰਗ ਕਿੱਥੇ ਹੈ ਜੀ?
my God, is she a mother?
ਲਓ ਜੀ, ਪਹੁੰਚ ਗਏ ਆਪਾਂ ਵਿਆਹ ਤੇ, ਤੇ ਹੁਣ ਆਪਾਂ ਵਿਆਹ ਅਟੈਂਡ ਕਰ ਲਈਏ ਤੇ ਤੁਹਾਨੂੰ ਫੇਰ ਮਿਲਦੇ ਆ ਬਾਅਦ ਚੋਂ। ਉਹ ਗੱਡੀ ਲਾਤੀ ਆ ਪਾਰਕਿੰਗ। ਮੁੰਡਾ ਪੇਂਟਿੰਗ ਕਿੱਡੀ ਸੋਹਣੀ ਬਣਾ ਰਿਹਾ, ਕਿੱਡੀ ਸੋਹਣੀ ਪੇਂਟਿੰਗ ਬਣਾਈ ਬੰਦੇ ਨੇ। ਵਾਹ ਜੀ ਵਾਹ। ਲਓ ਜੀ, ਫਾਈਨਲੀ ਵਿਆਹ ਤੋਂ ਲੱਗੇ ਆ ਨਿਕਲਣ। ਟਾਈਮ ਹੋ ਗਿਆ ਜੀ ਸਵਾ ਪੰਜ। ਕੋਟ ਕੂਟ ਟਾਈ ਟੂਈ ਆਪਾਂ ਲਾਤੀ ਆ। ਫਸਿਆ ਫਸਿਆ ਫੀਲ ਹੁੰਦਾ, ਇਦਾਂ ਰਿਲੈਕਸ ਜਿਹਾ ਫੀਲ ਹੁੰਦਾ। ਤੇ ਚਲੋ ਚੱਲਦੇ ਆ ਹੁਣ ਫਿਰ। ਹੁਣ ਜਾਣਾ ਹੈਗਾ ਨਵੇਂ ਸ਼ਹਿਰ, ਕਿਉਂਕਿ ਉਧਰ ਦੀ ਹੋਇਆ ਸੀ ਰਸਤਾ, ਤਾਂ ਉਧਰ ਨੂੰ ਜਾਣਾ ਪੈਣਾ, ਨਹੀਂ ਤਾਂ ਇਧਰੋਂ ਫਿਰ ਟੋਲ ਲੱਗੂਗਾ। ਨਵੇਂ ਸ਼ਹਿਰ ਦੇ ਵਿੱਚ ਦੀ ਹੋ ਕੇ ਜਾਣਾ ਪੈਣਾ। ਤੇ ਚਲੋ ਚੱਲਦੇ ਆ, ਨਿਕਲਦੇ ਆ, ਤੁਹਾਨੂੰ ਬਾਹਰ ਜਾ ਕੇ ਮਿਲਦੇ ਆ। ਹਾਂਜੀ, ਨਿਕਲ ਗਏ ਆਪਾਂ ਵਿਆਹ ਤੋਂ, ਖਾ ਪੀ ਕੇ ਵਿਆਹ ਇੰਜੋਏ ਕਰਕੇ। ਤੇ ਆਹ ਦੇਖੋ ਹੁਣ ਪਿੰਡ ਦੀ ਵਾਈਬ, ਉਧਰ ਸਨਸੈਟ ਹੋ ਰਿਹਾ। ਤੁਸੀਂ ਦੇਖੋ ਕਿੱਡੇ ਮਸਤ ਆ, ਕੁਦਰਤੀ ਡਿਜ਼ਾਈਨ ਬਣਿਆ ਬੱਦਲਾਂ ਦੇ ਵਿੱਚ। ਪਿੰਡਾਂ ਦੇ ਘਰ ਵੀ ਅੱਜ ਕੱਲ੍ਹ ਤਾਂ ਵਧੀਆ ਵਧੀਆ ਬਣਾਉਣ ਲੱਗ ਪਏ ਨਾ, ਕੋਠੀਆਂ। ਆਹ ਦੇਖੋ ਤੁਸੀਂ ਪਿੰਡ ਦੇ ਨਜ਼ਾਰੇ ਲਓ, ਦੂਰ ਦੂਰ ਤੱਕ ਦੇਖ ਲਓ ਖੇਤ ਹੀ ਖੇਤ ਆ ਨਾ।
ਕਿਉਂ ਹੋਰ ਸਪੀਡ ਨਾਲ ਮਾਰਦਾ।
ਇਹ ਆਪਦਾ ਖੇਡਣ ਲੱਗਿਆ, ਇਹ ਆਪਦਾ ਇੰਜੋਏ ਕਰਨ ਲੱਗਿਆ।
ਹੂੰ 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 ਹਾਂਜੀ।
ਹੂੰ ਹਾਂਜੀ ਪਾਪਾ, ਮੈਨੂੰ ਲੱਗਦਾ ਸੀ ਬਸ ਤੂੰ ਮੈਨੂੰ ਵੀ ਭੁਲੇਖੇ ਨਾਲ ਪਾਪਾ ਹੀ ਤਾਂ ਨਹੀਂ ਕਹਿੰਦਾ ਰਹਿੰਦਾ ਹੈ ਪੁੱਤ।
ਗੂਗਲ ਮੈਪ ਹੈ, ਗੂਗਲ ਮੈਪ। ਇਹ ਗੂਗਲ ਮੈਪ ਦੇ ਸਹਾਰੇ ਜਾਓ ਨਾ, ਜਾਂਦੇ ਹੋਰ ਰਸਤਾ, ਆਉਂਦੇ ਹੋਰ ਰਸਤਾ, ਇਹਦਾ ਪਤਾ ਨਹੀਂ ਲੱਗਦਾ। ਆਹ ਰੇ ਜਿਵੇਂ ਗਾਰਡਨ 'ਚ ਫਿਰਦਾ ਦਾ ਬਾਬਾ,
ਦਿਲ ਗਾਰਡਨ ਗਾਰਡਨ ਹੋ ਗਈ ਉਹ।
ਅੱਗੇ ਪਿੱਛੇ ਨਹੀਂ ਦੇਖਦੇ, ਸਭ ਮੁੜ ਜਾਂਦੇ ਆ ਬਸ।
ਆਏ ਆ ਜੀ ਬਾਬਾ ਸ਼੍ਰੀ ਚੰਦ ਜੀ ਦਾ ਕੀ ਮਮਾ ਨਾਮ ਸੀਗਾ?
ਹੂੰ ਹੂੰ
ਟਾਹਲੀ ਸਾਹਿਬ। ਟਾਹਲੀ ਸਾਹਿਬ ਗੁਰਦੁਆਰਾ, ਜਿੱਥੇ ਆਪਾਂ ਉਸ ਦਿਨ ਆਏ ਸੀਗੇ।
ਓਕੇ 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 ਲਓ ਜੀ, ਨਿਕਲ ਗਏ ਆਪਾਂ ਹੁਣ ਇੱਥੋਂ ਤੇ ਟਾਈਮ ਹੋ ਗਿਆ ਜੀ ਸੱਤ ਵੱਜ ਕੇ ਛੱਬੀ ਮਿੰਟ।
ਕੁਛ
ਹੁਣ ਆਪਾਂ ਜਾਂਦੇ ਵੀ ਉਹੀ ਰੂਟ ਤੋਂ ਜਾਣਾ, ਇੱਥੋਂ ਰਾਹੋਂ, ਰਾਹੋਂ ਤੋਂ ਕੁਹਾੜਾ, ਕੁਹਾੜੇ ਤੋਂ ਸਿੱਧਾ ਲੁਧਿਆਣਾ ਹੀ। ਅੱਜ ਗੰਨੇ ਟਰਾਲੀਆਂ ਵਾਹਵਾ, ਇਹ ਸਭ ਚੱਲੀਆਂ ਸ਼ੂਗਰ ਮਿੱਲ ਖੰਡ ਬਣਾਉਣ ਲਈ ਆ, ਗੰਨੇ ਦੀ ਖੰਡ ਬਣਨ ਲੱਗੀ ਆ ਟਰਾਲੀ। ਇੱਕ ਸ਼ੂਗਰ ਮਿੱਲ ਹੈਗੀ ਫਗਵਾੜੇ, ਇੱਕ ਸ਼ੂਗਰ ਮਿੱਲ ਹੈਗੀ ਇੱਥੇ ਨਵੇਂ ਸ਼ਹਿਰ। ਆਪਾਂ ਪਹੁੰਚ ਗਏ ਆ ਜੀ ਮੇਰੇ ਖਿਆਲ ਨਾਲ ਮਾਛੀਵਾੜਾ ਸਾਹਿਬ। ਹਾਂ, ਇੱਥੋਂ ਆਪਾਂ ਹੋਣਾ ਹੁਣ ਰਾਈਟ।
ਹਾਂਜੀ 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 ਹਾਂ
ਉਹ ਦੇਖੋ ਰੋਪੜ, ਸਮਰਾਲਾ, ਲੁਧਿਆਣਾ। ਲੁਧਿਆਣਾ ਰਹਿ ਗਿਆ ਚੌਂਤੀ kilometres.
In three hundred meters, at the roundabout, take the third exit.
Okay Google, okay Google. ਆਹ ਦੇਖ ਲਓ ਕਿੱਡਾ ਹੰਪ ਬਣਾਇਆ। ਆਹ ਦੇਖੋ, ਰਾਤ ਨੂੰ ਸਿੰਗਲ ਰੋਡ ਤੇ ਗੱਡੀ ਚਲਾਉਣੀ ਐ ਔਖੀ ਆ। ਫੁੱਲ ਜਗਾ ਕੇ ਆਉਂਦੇ, ਲਾਈਟਾਂ ਵੀ ਆਪ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਇਹਨਾਂ ਨੂੰ ਡਿਮ ਕਰ ਲਈਏ।
ਆ ਸਿਆਣਾ ਸੀ ਵਿਚਾਰੇ ਨੇ ਡਿਮ ਕਰ ਲਈ।
ਕਈ ਕਰ ਲੈਂਦੇ ਆ, ਉਹ ਵੀ ਡਿੱਪਰ ਮਾਰੇ ਤੇ ਤਾਂ ਡਿਮ ਕੀਤੀ ਉਹਨਾਂ ਨੇ, ਬਿਨਾਂ ਬਿਨਾਂ ਡਿੱਪਰ ਤੋਂ ਡਿਮ ਨਹੀਂ ਕਰਦੇ ਇਹ। ਲੋਕਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ। ਮੇਰੇ ਖਿਆਲ ਨਾਲ ਇੱਥੇ ਜੇ ਰੂਲ ਪੁੱਛੇ ਜਾਣ ਨਾ ਤਾਂ ਨੱਬੇ ਪਰਸੈਂਟ ਲੋਕਾਂ ਦੇ ਲਾਇਸੈਂਸ ਕੈਂਸਲ ਹੋ ਜਾਣ ਇੱਥੇ। ਇੱਥੇ ਹਨੇਰਾ ਦੇ ਲੋ, ਘੁੱਪ ਆ। ਹਾਂ, ਬਿਲਕੁਲ ਹਨੇਰਾ। ਇਹ ਮਾਛੀਵਾੜਾ ਸਾਹਿਬ ਤੋਂ ਜਿਹੜੀ ਕੁਹਾੜੇ ਨੂੰ ਰੋਡ ਜਾਂਦੀ ਆ, ਇਹ ਉਹ ਵਾਲੀ ਆ। ਤੇ ਇੱਥੇ ਕੋਈ ਸਟਰੀਟ ਲਾਈਟ ਨਹੀਂ ਹੈਗੀ ਆ। ਪੰਪ ਪੰਪ ਆਉਂਦੇ ਜਿਹੜੇ, ਇਹਨਾਂ ਦੀਆਂ ਲਾਈਟਾਂ ਹੀ ਆ ਬਸ, ਜਾਂ ਆਪਣੀ ਗੱਡੀ ਦੀਆਂ ਲਾਈਟਾਂ ਜਿਹੜੀ ਆਪਾਂ ਗੱਡੀਆਂ ਚਲਾਉਣੇ ਆ ਬਸ। ਆਹ ਦੇਖ ਲਓ, ਨਹੀਂ ਆਹ ਦੇ ਕੁਝ ਵੀ ਨਹੀਂ ਦੀਂਦਾ,
ਸੱਚੀ।
ਬਿਲਕੁਲ ਹੀ ਘੁੱਪ ਹਨੇਰਾ। ਤੇ ਚਲੋ ਹੁਣ ਤੁਹਾਨੂੰ ਕੁਹਾੜੇ ਪਹੁੰਚ ਕੇ ਮਿਲਦੇ ਹਾਂ ਆਪਾਂ, ਕਿਉਂਕਿ ਸਿੰਗਲ ਰੋਡ ਆ ਇਹ, ਸਿੰਗਲ ਰੋਡ ਤੇ ਰਿਸਕ ਨਹੀਂ ਲੈਣਾ ਚਾਹੀਦਾ। ਇਹ ਆਪਾਂ ਪਹੁੰਚ ਗਏ ਜੀ ਕੁਹਾੜੇ, ਤੇ ਇੱਥੋਂ ਹੋ ਜਾਣਾ ਹੁਣ ਆਪਾਂ ਰਾਈਟ ਚੰਡੀਗੜ੍ਹ ਰੋਡ ਤੇ ਸਿੱਧਾ ਲੁਧਿਆਣਾ।
ਆਹ ਦੇਖ ਲਓ, ਸਿੱਧਾ ਨਿਕਲ ਜਾਓਗੇ ਸਾਹਨੇਵਾਲ ਚਲੇ ਜਾਂਦਾ ਬੰਦਾ। ਲੈਫਟ ਹੋ ਜਾਂਗੇ ਤਾਂ ਆਪਾਂ ਚੱਲ ਜਾਂਗੇ ਚੰਡੀਗੜ੍ਹ ਵਾਲੀ ਸਾਈਡ, ਇੱਥੋਂ ਆਪਾਂ ਜਾਣਾ ਰਾਈਟ। ਆਹ ਲਓ ਜੀ, ਪਹੁੰਚ ਗਏ ਆਪਾਂ ਲੁਧਿਆਣੇ। ਤੇ ਲੁਧਿਆਣੇ ਪਹੁੰਚਦੇ ਸਾਰ ਹੀ ਦੇਖੋ ਟ੍ਰੈਫਿਕ। ਦੇਖ ਲਓ, ਰਸਤੇ 'ਚ ਕਿਤੇ ਟ੍ਰੈਫਿਕ ਨਹੀਂ ਮਿਲਿਆ, ਲੁਧਿਆਣੇ 'ਚ ਆਉਂਦੇ ਸਾਰ ਹੀ ਟ੍ਰੈਫਿਕ ਮਿਲ ਗਿਆ। ਟ੍ਰੈਫਿਕ ਹੀ ਟ੍ਰੈਫਿਕ, ਲੁਧਿਆਣਾ ਦੂਆ ਦਿੱਲੀ ਬਣਿਆ ਪਿਆ। ਇਹ ਪਹੁੰਚ ਗਏ ਆਪਾਂ ਸਮਰਾਲਾ ਚੌਂਕ। ਸਮਰਾਲਾ ਚੌਂਕ 'ਚ ਵਾਹਵਾ ਦੁਕਾਨਾਂ ਦੁਕਾਨਾਂ ਹੀ ਖੁੱਲ੍ਹ ਗਈਆਂ ਦੇਖੋ ਸਾਈਡਾਂ ਸੂਡਾਂ ਤੇ। ਆਹ ਦੇਖ ਲਓ, ਕਰੋ ਚੈੱਕ ਚੀਮਾ ਚੌਂਕ ਵਾਲਾ ਪੁਲ ਆਹ। ਨਹੀਂ ਤਾਂ ਇੱਥੇ ਵਰਕਿੰਗ ਡੇ ਦਾ ਪੂਰਾ ਜਾਮ ਲੱਗਿਆ ਹੁੰਦਾ ਇੱਥੇ। ਹੁਣ ਦੇਖ ਲਓ, ਐ ਸੁੰਨਾ ਸੁੰਨਾ ਪਿਆ, ਉੱਥੇ ਹੀ ਪੂਰਾ ਜਾਮ ਹੁੰਦਾ, ਇੱਥੋਂ ਸ਼ੁਰੂ ਹੋ ਜਾਂਦਾ ਜਾਮ, ਉਹ ਪੂਰਾ ਆਤਮਬਰਗ ਤੱਕ ਲੱਗਿਆ ਹੁੰਦਾ। ਆਹ ਦੇਖ ਲਓ, ਐ ਸ਼ਾਂਤ ਆ ਰੋਡ। ਇੱਥੇ ਟਰੱਕਾਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਇੱਥੇ।
ਅੱਜ ਸੰਡੇ ਕਰਕੇ ਕਹਿੰਦੇ ਸ਼ਾਂਤ ਆ।
ਸੰਡੇ ਕਰਕੇ ਜਾਮ ਘੱਟ ਆ ਨਾ, ਵਰਕਿੰਗ ਡੇ ਇੱਥੇ ਪੂਰਾ ਜਾਮ ਹੁੰਦਾ ਇੱਥੇ, ਮਤਲਬ ਸਕੂਟਰੀ ਲੈ ਕੇ ਨਿਕਲਣਾ ਔਖਾ ਹੋ ਜਾਂਦਾ। ਤੁਸੀਂ ਆਪ ਹਿਸਾਬ ਲਾਓ ਕਿੰਨਾ ਕੁ ਜਾਮ ਹੋਣਾ। ਇਹ ਹੋ ਗਿਆ ਪ੍ਰਤਾਪ ਚੌਂਕ, ਜੈਂਟਲਮੈਨ।
ਜੈਂਟਲਮੈਨ ਨੇ ਸ਼ਾਪ ਅੱਛੀ ਬਣਾ ਲਈ ਹੈ ਨਾ।
ਹੂੰ, ਵਧੀਆ ਬਣ ਗਈ, ਵਧੀਆ। ਮੈਂ ਕਿਹਾ ਲੁਧਿਆਣੇ ਰਾਤ ਦੀ ਗੇੜੀ ਮਰਵਾਉਂਦੇ ਤੁਹਾਨੂੰ। ਇੱਧਰ ਹੈਗਾ ਲੈਫਟ ਸਾਈਡ ਤੇ ਸੰਗੀਤ ਸਿਨੇਮਾ, ਸਿੰਗਲ ਸਕਰੀਨ ਸਿਨੇਮਾ। ਹਨੇਰੇ ਕਰਕੇ ਦੀਂਹਦਾ ਨਹੀਂ ਕੁਝ ਇੱਥੇ। ਹਾਂਜੀ ਦੋਸਤੋ ਤੇ ਮਿੱਤਰੋ, ਟਾਈਮ ਹੋ ਗਿਆ ਜੀ ਸਵਾ ਨੌ ਤੇ ਪਹੁੰਚ ਗਏ ਆਪਾਂ ਘਰੇ। ਇਹ ਸੀਗਾ ਨਵਾਂ ਰਸਤਾ, ਇੱਧਰੋਂ ਤੁਹਾਨੂੰ ਲਾਡੋਵਾਲ ਵਾਲਾ ਟੋਲ ਨਹੀਂ ਮਿਲੂਗਾ ਜੇ ਤੁਸੀਂ ਜਾਣਾ ਵੀ ਆ। ਤੇ ਚਲੋ ਫਿਰ ਇਹ ਵੀਡੀਓ ਨੂੰ ਆਪਾਂ ਇੱਥੇ ਇੱਥੇ ਹੀ ਕਰਦੇ ਹਾਂ ਐਂਡ, ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਤੇ ਚਲੋ ਫਿਰ okay, bye bye, take care, ਰੱਬ ਰਾਖਾ, ਜਿਉਂਦੇ ਵਸਦੇ ਰਹੋ, ਬਾਏ ਬਾਏ ਬਾਏ। ਹੁਣ ਥਕਾਵਟ ਬਹੁਤ ਹੋ ਗਈ, ਕੱਪੜੇ ਕੁਪੜੇ ਬਦਲੀਏ ਤੇ ਸੋਈਏ। ਕੱਲ੍ਹ ਨੂੰ ਜਾਣਾ ਗੱਡੀ ਸਰਵਿਸ ਕਰਾਉਣ ਤੇ ਤੁਹਾਨੂੰ ਫਿਰ ਉਹ ਦਿਖਾਵਾਂਗੇ ਗੱਡੀ ਪਹਿਲੀ ਸਰਵਿਸ ਆ, ਪਹਿਲੀ ਸਰਵਿਸ 'ਤੇ ਕੀ ਖਰਚਾ ਖੁਰਚਾ ਆਉਂਦਾ, ਕੀ ਕੁਛ ਚੇਂਜ ਕਰਦੇ ਆ ਜਾਂ ਨਹੀਂ ਕਰਦੇ ਕੁਛ। ਤੇ ਚਲੋ ਬਾਕੀ ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ। Okay, bye bye, take care, Sat Shri ਅਕਾਲ।